ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਬੀਰ ਕਾ ਸ਼ਬਦ ਰਾਗ ਮਾਰੂ ਬਾਣੀ ਨਾਮਦੇਉ ਜੀ ਕੀ। ਚਾਰ ਮੁਕਤ ਚਾਰੈ ਸਿੱਧ ਮਿਲ ਕੈ ਦੁਲਹ ਪ੍ਰਭ ਕੀ ਸਰਣ ਪਰਿਓ। ਮੁਕਤ ਭਇਓ ਚਉਹੂੰ ਜੁਗ ਜਾਣਿਓ। ਜਸ ਕੀਰਤ ਮਾਥੈ ਛਤਰ ਧਰਿਓ। ਚਾਰ ਮੁਕਤ, ਚਾਰ ਕਿਸਮ ਦੀਆਂ ਮੁਕਤੀਆਂ। ਕਿਹੜੀਆਂ ਕਿਹੜੀਆਂ? ਸਾਲੋਕੈ, ਸਾਮੀਪੈ, ਸਰੂਪੈ ਅਤੇ ਸਾਯੋਜੈ। ਸਾ ਸਾਲੋਕਿਆ ਕਿਹੜੀ ਹੈ? ਆਪਣੇ ਇਸ਼ਟ ਨਾਲ ਇੱਕੋ ਹੀ ਲੋਕ ਦੇਸ਼ ਵਿੱਚ ਵਸਣਾ, ਉਹਨੂੰ ਕਹਿੰਦੇ ਸਾਲੋਕਿਆ। ਸਾਮੀਪੈ, ਇਸ਼ਟ ਦੇ ਸਮੀਪ ਨੇੜੇ ਹੋ ਜਾਣਾ, ਉਹਨੂੰ ਸਾਮੀਪਿਆ ਕਹਿੰਦੇ। ਤੇ ਸਾਰੂਪੈ, ਇਸ਼ਟ ਦੇ ਨਾਲ ਇੱਕ ਰੂਪ ਹੋ ਜਾਣਾ। ਤੇ ਸਾਯੁਜੈ, ਆਪਣੇ ਇਸ਼ਟ ਦੇ ਨਾਲ ਜੁੜ ਜਾਣਾ, ਉਸ ਨੂੰ ਲੀਨ ਹੋਣ ਹੋ ਜਾਣਾ ਕਹਿੰਦੇ ਆ, ਤੇ ਉਹਨੂੰ ਕਹਿੰਦੇ ਆ ਸਾਯੋਜੈ। ਤਾਂ ਰਾਜਾ ਰਾਮ ਜਪਤ ਕੋ ਕੋ ਨ ਤਰਿਓ, ਗੁਰ ਉਪਦੇਸ਼ ਸਾਧ ਕੀ ਸੰਗਤ ਭਗਤ ਭਗਤ ਤਾ ਕੋ ਨਾਮ ਪਰਿਓ। ਰਹਾਉ। ਰਹਾਉ ਦੀਆਂ ਪੰਕਤੀਆਂ ਦੇ ਵਿੱਚੋਂ ਜੋ ਸ਼ਬਦ ਦੀ ਵਿਚਾਰ ਹੈ ਉਹ ਪ੍ਰਾਰੰਭ ਹੁੰਦੀ ਹੈ। ਪ੍ਰਕਾਸ਼ ਰੂਪ ਪਰਮਾਤਮਾ ਦਾ ਨਾਮ ਸਿਮਰ ਕੇ ਬੇਅੰਤ ਜੀਵ ਤਰੇ ਹਨ। ਜਿਸ ਜਿਸ ਮਨੁੱਖ ਨੇ ਆਪਣੇ ਗੁਰੂ ਦੀ ਸਿੱਖਿਆ ਉੱਤੇ ਤੁਰ ਕੇ ਸਾਧ ਸੰਗਤ ਕੀਤੀ, ਉਸ ਦਾ ਨਾਮ ਭਗਤ ਪੈ ਗਿਆ। ਉਹਨੂੰ ਫਿਰ ਭਗਤ ਆਖਣ ਲੱਗ ਗਏ। ਹੈ ਨਾ ਫਰਮਾਨ, ਰਾਜਾ ਰਾਮ ਜਪਤ। ਰਾਜਾ ਰਾਮ ਮਤਲਬ ਉਹ ਪਰਮਾਤਮਾ ਅਕਾਲ ਪੁਰਖ ਰਾਮ ਪਰਮੇਸ਼ਰ। ਕੋ ਕੋ ਨਾ ਤਰਿਓ, ਗੁਰ ਉਪਦੇਸ਼ ਸਾਧ ਕੀ ਸੰਗਤ, ਜਿਹਨੇ ਸੰਗਤ ਕੀਤੀ ਸਾਧ ਸੰਗਤ, ਭਗਤ ਭਗਤ ਤਾਕੂ ਨਾਮ ਪਰਿਓ, ਉਹਦਾ ਨਾਮ ਭਗਤ ਵੱਜਣ ਲੱਗ ਗਿਆ, ਲੋਕ ਉਹਨੂੰ ਭਗਤ ਕਹਿਣ ਲੱਗ ਗਏ। ਫਿਰ ਮੁੱਢਲੀਆਂ ਪੰਕਤੀਆਂ 'ਚ ਫਰਮਾਨ, ਚਾਰ ਮੁਕਤ ਚਾਰੈ ਸਿੱਧ ਮਿਲ ਕੈ ਦੁਲਹੈ ਪ੍ਰਭ ਕੀ ਸ਼ਰਨ ਪਰਿਓ। ਕਹਿੰਦੇ ਜਗਤ ਵਿੱਚ ਚਾਰ ਕਿਸਮ ਦੀਆਂ ਮੁਕਤੀਆਂ ਮਿੱਥੀਆਂ ਗਈਆਂ ਹਨ, ਜਿਸ ਤਰ੍ਹਾਂ ਪਿੱਛੇ ਦੱਸਿਆ ਵੀ ਕਿਹੜੀਆਂ ਚਾਰ ਮੁਕਤੀਆਂ ਕਿਸ ਤਰ੍ਹਾਂ ਦੀਆਂ। ਇਹ ਚਾਰੀਆਂ ਮੁਕਤੀਆਂ ਅਠਾਰਾਂ ਸਿੱਧੀਆਂ ਨਾਲ ਮਿਲ ਕੇ ਖਸਮ ਪ੍ਰਭੂ ਦੀ ਸ਼ਰਨੀ ਪਈ ਹੋਈਆਂ ਪਈਆਂ ਹੋਈਆਂ ਹਨ, ਉਸ ਪਰਮੇਸ਼ਰ ਦੀ ਸ਼ਰਨੀ ਪਈ ਹੋਈਆਂ ਪਈਆਂ। ਜੋ ਮਨੁੱਖ ਉਸ ਪ੍ਰਭੂ ਦਾ ਨਾਮ ਸਿਮਰਦਾ ਹੈ, ਉਸ ਨੂੰ ਇਹ ਹਰੇਕ ਕਿਸਮ ਦੀ ਮੁਕਤੀ ਮਿਲ ਜਾਂਦੀ ਹੈ, ਹਰੇਕ ਕਿਸਮ ਦੀ। ਉਹ ਮਨੁੱਖ ਚੌਹਾਂ ਯੁੱਗਾਂ ਵਿੱਚ ਉੱਘਾ ਹੋ ਜਾਂਦਾ ਹੈ। ਉੱਘਾ ਮਤਲਬ ਉਹਨੂੰ ਜਾਣਨ ਲੱਗ ਜਾਂਦੇ ਆ, ਨਾਮ ਰੋਸ਼ਨ ਹੋ ਜਾਂਦਾ ਉਹਦਾ।
ਮੁਕਤ ਭਇਓ ਚੌਹਾਂ ਚੌਹੂੰ ਜੁਗ ਜਾਣਿਓ, ਚਾਰੇ ਯੁੱਗਾਂ ਦੇ ਵਿੱਚ ਹੀ ਉਹਦਾ ਨਾਮ ਰੋਸ਼ਨ ਹੋ ਜਾਂਦਾ ਹੈ। ਜਸ ਕੀਰਤ ਮਾਥੈ ਛਤਰ ਧਰਿਓ, ਕਹਿੰਦੇ ਉਸ ਦੀ ਹਰ ਥਾਂ ਸੋਭਾ ਹੁੰਦੀ ਹੈ, ਕਹਿਣ ਦਾ ਭਾਵ ਵਡਿਆਈ ਹੁੰਦੀ ਹੈ। ਉਸ ਦੇ ਸਿਰ ਉੱਤੇ ਛਤਰ ਝੁੱਲਦਾ ਹੈ। ਫਿਰ ਫਰਮਾਨ ਹੈ ਰਹਾਉ ਤੋਂ ਅਗਲੀਆਂ ਪੰਕਤੀਆਂ ਦੇ ਵਿੱਚ, ਰਹਾਉ ਸੰਖ ਚੱਕਰ ਮਾਲਾ ਤਿਲਕ ਬਿਰਾਜਤ, ਦੇਖ ਪ੍ਰਤਾਪ ਜਮ ਡਰਿਓ। ਨਿਰਭਉ ਭਏ ਰਾਮ ਬਲ ਗਰਜਤ, ਜਨਮ ਮਰਨ ਸੰਤਾਪ ਹਿਰਿਓ। ਕਹਿੰਦੇ ਪ੍ਰਭੂ ਦਾ ਸੰਖ, ਚੱਕਰ, ਮਾਲਾ, ਤਿਲਕ ਆਦਿਕ ਚਮਕਦਾ ਵੇਖ ਕੇ, ਪ੍ਰਤਾਪ ਦੇਖ ਕੇ ਜਮਰਾਜ ਵੀ ਕਹਿੰਦੇ ਸਹਿਮ ਜਾਂਦਾ ਹੈ। ਜਮਰਾਜ ਉਹ ਵੀ ਸਹਿਮ ਜਾਂਦਾ ਹੈ। ਜਿਨ੍ਹਾਂ ਨੇ ਉਸ ਪ੍ਰਭੂ ਨੂੰ ਸਿਮਰਿਆ ਹੈ ਉਹਨਾਂ ਨੂੰ ਕੋਈ ਡਰ ਨਹੀਂ ਰਹਿ ਜਾਂਦਾ, ਕਿਉਂਕਿ ਉਹਨਾਂ ਪਾਸੋਂ ਤਾਂ ਫਿਰ ਜਮ ਵੀ ਡਰਦਾ ਹੈ। ਉਹਨਾਂ ਨੇ ਤਾਂ ਜਮ ਵੀ ਉਹਨਾਂ ਤੋਂ ਡਰਦਾ ਜਿਹਨੇ ਪਰਮੇਸ਼ਰ ਦਾ ਨਾਮ ਸਿਮਰਿਆ। ਪ੍ਰਭੂ ਦਾ ਪ੍ਰਤਾਪ ਉਹਨਾਂ ਦੇ ਅੰਦਰ ਉਛਾਲੇ ਮਾਰਦਾ ਹੈ। ਉਹਨਾਂ ਦੇ ਜਨਮ ਮਰਨ ਦੇ ਕਲੇਸ਼ ਹੈ ਜਿਹੜੇ ਉਹ ਨਾਸ ਹੋ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਅੰਬਰੀਕ ਕਉ ਦਿਓ ਅਬੈ ਪਦ, ਰਾਜ ਭਭੀਖਨ ਅਧਿਕ ਕਰਿਓ। ਨੌ ਨਿਧ ਠਾਕੁਰ ਦਈ ਸੁਦਾਮੈ, ਧਰੂ ਅਟਲ ਅਜਹੂ ਨਾ ਟਰਿਓ। ਜਿਨ੍ਹਾਂ ਨੇ ਭਜਨ ਬੰਦਗੀ ਕੀਤੀ ਉਹਨਾਂ ਦੇ ਨਾਮ ਆਏ ਇਹਦੇ ਵਿੱਚ। ਅਮਰੀਕ ਸੂਰਜਵੰਸ਼ੀ ਇੱਕ ਰਾਜਾ ਸੀ, ਪ੍ਰਭੂ ਦਾ ਭਗਤ ਸੀ ਉਹ ਸੂਰਜਵੰਸ਼ੀ ਰਾਜਾ। ਦੁਰਵਾਸ਼ਾ ਰਿਸ਼ੀ ਇੱਕ ਵਾਰ ਉਸਦੇ ਪਾਸ ਆਇਆ, ਤਦੋਂ ਰਾਜੇ ਨੇ ਵਰਤ ਰੱਖਿਆ ਹੋਇਆ ਸੀ।
ਤੇ ਰਿਸ਼ੀ ਦੀ ਸੇਵਾ ਚੰਗੀ ਤਰ੍ਹਾਂ ਨਾ ਕਰ ਸਕਿਆ। ਦੁਰਵਾਸਾ ਰਿਸ਼ੀ ਸਰਾਪ ਦੇਣ ਲੱਗਾ। ਵਿਸ਼ਨੂੰ ਨੇ ਆਪਣੇ ਭਗਤ ਦੀ ਰੱਖਿਆ ਲਈ ਆਪਣਾ ਸੁਦਰਸ਼ਨ ਚੱਕਰ ਛੱਡਿਆ। ਰਿਸ਼ੀ ਜਾਨ ਬਚਾਉਂਦਾ, ਜਾਨ ਬਚਾਉਣ ਲਈ ਉੱਥੋਂ ਨੱਠ ਉੱਠਿਆ, ਪਰ ਕੋਈ ਉਸ ਦੀ ਸਹਾਇਤਾ ਨਾ ਕਰ ਸਕਿਆ। ਤੇ ਆਖਿਰ ਅਮਰੀਕ ਨੇ ਹੀ ਬਚਾਇਆ। ਅਮਰੀਕ ਹੈ ਜਿਹੜਾ, ਅਮਰੀਕ ਨੇ ਬਚਾਇਆ। ਇਹਦੀ ਅਮਰੀਕ ਦੀ ਵੀ ਇੱਕ ਸਾਖੀ ਹੈ ਲੰਮੀ। ਤਾਂ ਯਾਨੀ ਕਿ ਅਮਰੀਕ ਕੋ ਦਿਓ ਵੈ ਪਦ। ਕਹਿੰਦੇ ਅਮਰੀਕ ਦੇ ਅਮਰੀਕ ਨੇ ਨਾਮ ਸਿਮਰਿਆ, ਪ੍ਰਭੂ ਨੇ ਅਮਰੀਕ ਨੂੰ ਨਿਰਭੈਤਾ ਦਾ ਉੱਚਾ ਦਰਜਾ ਬਖਸ਼ਿਆ ਤੇ ਦੁਰਵਾਸਾ ਉਸ ਦਾ ਕੁਝ ਵਿਗਾੜ ਨਾ ਸਕਿਆ। ਦੁਰਵਾਸਾ ਉਹਦਾ ਕੁਝ ਨਾ ਵਿਗਾੜ ਸਕਿਆ। ਪ੍ਰਭੂ ਨੇ ਭਭੀਖਣ ਨੂੰ ਰਾਜ ਦੇ ਕੇ ਵੱਡਾ ਬਣਾ ਦਿੱਤਾ। ਸੁਦਾਮੇ ਗਰੀਬ ਨੂੰ ਠਾਕੁਰ ਨੇ ਨੌ ਨਿਧੀਆਂ ਦੇ ਦਿੱਤੀਆਂ ਤੇ ਧਰੂ ਨੂੰ ਅਟਲ ਪਦਵੀ ਬਖਸ਼ੀ ਜੋ ਅਜੇ ਤੱਕ ਕਾਇਮ ਹੈ। ਅੱਜ ਵੀ ਧਰੂ ਦਾ ਨਾਮ ਤੇ ਧਰੂ ਦੇ ਨਾਮ ਤੋਂ ਤਾਰੇ ਤੋਂ ਜਾਣਦੇ ਹਾਂ। ਅਟਲ ਹੋ ਗਿਆ ਨਾ, ਧਰੂ ਅਟਲ ਅਜਹੂ ਨਾ ਟਰਿਓ। ਫਿਰ ਅੱਗੇ ਫਰਮਾਨ ਹੈ, ਭਗਤ ਹੇਤ ਮਾਰਿਓ ਹਰਨਾਖਸ ਨਰਸਿੰਘ ਰੂਪ ਹੋਏ ਦੇਹ ਧਰਿਓ। ਨਾਮਾ ਕਹੈ ਭਗਤ ਬਸ ਕੇਸਵ ਅਜਹੂ ਬਲ ਕੇ ਦੁਆਰ ਖਰੋ। ਫਿਰ ਫਰਮਾਨ ਹੈ, ਪ੍ਰਭੂ ਨੇ ਆਪਣੇ ਭਗਤ ਪ੍ਰਹਿਲਾਦ ਦੀ ਖਾਤਰ ਨਰਸਿੰਘ ਦਾ ਰੂਪ ਧਾਰਿਆ ਤੇ ਹਰਨਾਕਸ਼ ਨੂੰ ਮਾਰਿਆ ਨਾ, ਕਿਉਂਕਿ ਹਰਨਾਕਸ਼ ਨੇ ਵਰ ਲਏ ਹੋਏ ਸੀ ਵੀ ਮੈਂ ਨਾ ਦਿਨੇ ਮਰਾਂ, ਨਾ ਮੈਂ ਰਾਤ ਨੂੰ ਮਰਾਂ, ਨਾ ਅੰਦਰ ਨਾ ਬਾਹਰ, ਨਾ ਧਰਤੀ ਤੇ ਨਾ ਆਕਾਸ਼ 'ਚ।
ਤਾਂ ਸਾਰੇ ਫਿਰ ਇਹਨੂੰ ਹੰ- ਹੰਕਾਰ ਹੋ ਗਿਆ। ਲੰਮੀ ਗਾਥਾ ਹੈ ਇਹਦੀ। ਹੰਕਾਰ ਹੋ ਗਿਆ ਵੀ ਮੈਂ ਤਾਂ ਹੁਣ ਰੱਬ ਬਣ ਗਿਆ। ਤੇ ਫਿਰ ਕਹਿਣ ਲੱਗ ਗਿਆ ਵੀ ਹੁਣ ਮੇਰਾ ਨਾਮ ਸਿਮਰਿਆ ਕਰੋ, ਮੈਂ ਹੀ ਰੱਬ ਹੈ। ਤਾਂ ਜਦੋਂ ਫਿਰ ਉਸੇ ਦੇ ਘਰੇ ਪਰਮਾਤਮਾ ਨੇ ਧਰੂ ਦੇ ਭਗਤ ਦੇ ਰੂਪ ਦੇ ਵਿੱਚ ਫਿਰ ਜਨਮ ਲਿਆ ਨਾ, ਤੇ ਜਦੋਂ ਸਕੂਲ ਦੇ ਵਿੱਚ ਬੱਚਿਆਂ ਨੂੰ ਮਾਸਟਰ ਪੜ੍ਹਾਉਂਦਾ ਸੀ ਤਾਂ ਉੱਥੇ ਕਿਹਾ ਸੀ ਵੀ ਉੱਥੇ ਇਹ ਵੀ ਨਾਮ ਜਪਾਉਣਾ ਵੀ ਹਰਨਾਕਸ਼, ਹਰੇ ਹਰਨਾਕਸ਼, ਹਰੇ ਹਰਨਾਕਸ਼, ਜਿਵੇਂ ਰਾਮ ਰਾਮ ਜਾਂ ਵਾਹਿਗੁਰੂ ਵਾਹਿਗੁਰੂ ਕਹਿੰਦੇ, ਉੱਥੇ ਉਹ ਨਹੀਂ, ਹਰਨਾਕਸ਼ ਦਾ ਨਾਮ ਜਪਣਾ। ਤੇ ਧਰੂ ਨੇ ਮਨਾ ਕਰ ਦਿੱਤਾ। ਕਿਉਂ? ਪਰਮੇਸ਼ਰ ਦੀ ਵਿਉਂਤ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੰਕਾਰ ਨੂੰ ਖਤਮ ਕਰਦਾ ਹੈ ਜਦੋਂ ਕੋਈ ਉਹਦੀ ਦੁਰਵਰਤੋਂ ਕਰਦਾ ਹੈ। ਸ਼ਿਕਾਇਤ ਹੋਈ ਸ਼ਿਕਾਇਤ ਹੋਈ ਕਹਿਣ ਲੱਗੇ ਵੀ ਇਹ ਤੇਰਾ ਪੁੱਤਰ ਹੀ ਨਹੀਂ ਤੇਰਾ ਨਾਮ ਜਪਦਾ। ਤਾਂ ਪ੍ਰਹਲਾਦ ਕਹਿਣ ਲੱਗਾ ਵੀ ਉਹ ਪਰਮੇਸ਼ਰ ਦਾ, ਮੈਂ ਤਾਂ ਹਰੀ ਦਾ ਨਾਮ ਜਪੂੰਗਾ, ਇਹ ਕੋਈ ਰੱਬ ਥੋੜ੍ਹੋਂ ਹੈ, ਮੇਰਾ ਪਿਓ ਹੈ ਜਿਹੜਾ। ਤੇ ਅਖੀਰ ਕੀ ਹੋਇਆ, ਫਿਰ ਉਹਨੇ ਮਾਰਨ ਦਾ ਹੁਕਮ ਦੇ ਦਿੱਤਾ ਵੀ ਇਹਨੂੰ ਮਾਰ ਦਿਓ। ਇਹ ਵੀ ਆਉਂਦਾ ਵੀ ਤੱਤਾ ਥੰਮ ਤਪਾਇਆ, ਲਾਲ ਕੀਤਾ, ਤੇ ਫਿਰ ਉਹਨੂੰ ਕਿਹਾ ਗਿਆ ਵੀ ਜੇ ਤੇਰਾ ਪਰਮਾਤਮਾ, ਜੇ ਤੇਰਾ ਹਰੀ ਹੈ ਤਾਂ ਤੈਨੂੰ ਬਚਾ ਕੇ ਵਿਖਾਵੇ ਤੈਨੂੰ, ਹੁਣ ਇਹਨੂੰ ਤੱਤੇ ਥੰਮ ਨੂੰ ਜੱਫੀ ਪਾ। ਤਾਂ ਪ੍ਰਹਲਾਦ ਨੇ ਕੀ ਕੀਤਾ, ਜਦੋਂ ਥੰਮ ਵੱਲ ਨਿਗਾਹ ਮਾਰੀ, ਉੱਤੇ ਕੀੜੀ ਦਾ ਰੂਪ ਧਾਰ ਕੇ ਪਰਮੇਸ਼ਰ ਥੰਮ ਦੇ ਉੱਤੇ ਤੁਰਿਆ ਆ ਰਿਹਾ। ਤਾਂ ਜਦੋਂ ਵੇਖਿਆ ਵੀ ਇਹ ਕੀੜੀ ਤੁਰ ਰਹੀ ਹੈ, ਤਾਂ ਉਹਨੇ ਪ੍ਰਹਲਾਦ ਨੇ ਥੰਮ ਨੂੰ ਜੱਫੀ ਪਾਈ। ਤਾਂ ਥੰਮ ਦੇ ਵਿੱਚੋਂ ਫਿਰ ਜਦੋਂ ਥੰਮ ਪਾਟਿਆ, ਪਾਟ ਕੇ ਫਿਰ ਉੱਥੋਂ ਨਰਸਿੰਘ ਦਾ ਰੂਪ ਧਾਰ ਕੇ ਪਰਮੇਸ਼ਰ ਫਿਰ ਉਹਨੂੰ ਚੱਕ ਕੇ, ਤੇ ਉਦੋਂ ਇਹ ਹੈ ਵੀ ਸੂਰਜ ਜਿਹੜਾ ਅੱਧਾ ਡੁੱਬਿਆ ਸੀ ਤੇ ਅੱਧਾ ਬਾਹਰ ਸੀ।
ਤੇ ਗੇਟ ਦੀ ਦਲੀ ਦੇ ਉੱਤੇ ਇੱਕ ਪੈਰ ਬਾਹਰ ਰੱਖ ਲਿਆ ਤੇ ਇੱਕ ਅੰਦਰ, ਤੇ ਚੱਕ ਕੇ ਤੇ ਪੱਟਾਂ ਦੇ ਉੱਤੇ ਰੱਖ ਲਿਆ। ਤੇ ਕੋਈ ਇਹ ਵੀ ਵਰ ਲਿਆ ਸੀ ਵੀ ਕਿਸੇ ਵੀ ਸ਼ਸਤਰ ਨਾਲ ਨਹੀਂ ਮੇਰੀ ਮੌਤ ਨਹੀਂ ਹੋਣੀ, ਮੇਰੀ ਮੌਤ ਨਾ ਹੋਵੇ ਵੀ ਕੋਈ ਸ਼ਸਤਰ। ਤਾਂ ਫਿਰ ਨਹੁੰਆਂ ਦੇ ਨਾਲ ਨਰਸਿੰਘ ਨੇ ਪਾੜਤਾ, ਪਾੜ ਕੇ ਨਹੁੰਆਂ ਦੇ ਨਾਲ ਫਿਰ ਪੁੱਛਿਆ, ਜਦੋਂ ਪੱਟਾਂ 'ਤੇ ਰੱਖ ਕੇ ਫਿਰ ਪੁੱਛਿਆ, ਕਹਿੰਦੇ ਵੀ ਹੁਣ ਦੱਸ ਦਿਨ ਹੈ ਕਿ ਰਾਤ ਹੈ? ਕਿਉਂ ਸੂਰਜ ਅੱਧਾ ਡੁੱਬਿਆ ਸੀ, ਅੱਧਾ ਬਾਹਰ ਸੀ। ਕਹਿੰਦਾ ਨਾ ਦਿਨ ਨਾ ਰਾਤ। ਕਹਿੰਦੇ ਵੇਖ ਧਰਤੀ 'ਤੇ ਹੈ ਕਿ ਆਕਾਸ਼ 'ਤੇ ਹੈ? ਕਿਉਂ ਨਾ ਤਾਂ ਥੱਲੇ ਧਰਤੀ 'ਤੇ ਸੀ ਨਾ ਆਕਾਸ਼ 'ਚ, ਪੱਟਾਂ ਦੇ ਉੱਤੇ ਰੱਖਿਆ ਹੋਇਆ ਸੀ ਫੜ ਕੇ। ਕਹਿੰਦਾ ਨਾ ਧਰਤੀ 'ਤੇ ਨਾ ਆਕਾਸ਼ 'ਚ। ਤੇ ਇਉਂ ਕਰਕੇ ਫਿਰ ਜਾਣੀ ਕਿ ਨਹੁੰਆਂ ਦੇ ਨਾਲ ਫਿਰ ਪਾੜ ਕੇ ਹਰਨਾਕਸ਼ ਨੂੰ ਮਾਰਿਆ ਤੇ ਪ੍ਰਹਲਾਦ ਦੀ ਰੱਖਿਆ ਕੀਤੀ। ਕਹਿਣ ਦਾ ਭਾਵ ਵੀ ਉਹ ਪਰਮੇਸ਼ਰ ਹੈ ਜਦੋਂ ਉਹ ਆਪਦੇ ਭਗਤਾਂ ਦੀ ਰਾਖੀ ਕਰਦਾ ਹੈ। ਤਾਂ ਕਹਿੰਦੇ ਹਰਨਾਕਸ਼ ਨੂੰ ਮਾਰਿਆ ਤੇ ਪ੍ਰਹਲਾਦ ਨੂੰ ਨਰਸਿੰਘ ਦਾ ਰੂਪ ਧਾਰ ਕੇ ਉਹਦੀ ਰੱਖਿਆ ਕੀਤੀ। ਤੇ ਨਾਮਦੇਵ ਭਗਤ ਜੀ ਫਰਮਾਨ ਕਰਦੇ ਹਨ, ਕਹਿੰਦੇ ਪਰਮਾਤਮਾ ਭਗਤੀ ਦੇ ਅਧੀਨ ਹੈ, ਉਹ ਪਰਮੇਸ਼ਰ ਭਗਤੀ ਦੇ ਅਧੀਨ ਹੈ, ਨਾ ਕਿ ਉਹ ਕਿਸੇ ਦੇ ਵਸਤੂ ਦੇ। ਜਿਹੜਾ ਭਗਤ, ਉਹ ਭਗਤ ਵਸ਼ਲ ਹੈ, ਕਹਿਣ ਦਾ ਭਾਵ ਉਹ ਭਗਤੀ ਨੂੰ ਪਿਆਰ ਕਰਦਾ ਹੈ। ਜਿਹਦੇ ਸਰੀਰ ਦੇ ਵਿੱਚ ਭਗਤੀ ਹੈ, ਭਜਨ ਬੰਦਗੀ ਹੈ, ਉਹ ਹੀ ਉਹਨੂੰ ਪਿਆਰਾ ਲੱਗਦਾ ਹੈ। ਤਾਂ ਕਹਿੰਦੇ ਅਜੇ ਤੱਕ ਕਹਿੰਦੇ ਉਹ ਆਪਣੇ ਭਗਤ ਰਾਜਾ ਬਲ ਦੇ ਬੂਹੇ ਅੱਗੇ ਖਲੋਤਾ ਹੈ, ਬੂਹੇ ਅੱਗੇ ਖਲੋਤਾ ਹੈ। ਨਾਮਾ ਕਹੈ ਭਗਤ ਬਸ ਕੇਸਵ, ਕੇਸਵ ਮਤਲਬ ਲੰਮੇ ਕੇਸਾਂ ਵਾਲਾ ਉਹ ਪਰਮੇਸ਼ਰ। ਭਗਤ ਵਸ, ਭਗਤੀ ਦੇ ਜਿਹੜਾ ਭਗਤੀ ਕਰਦਾ ਉਹ ਭਗਤੀ ਨਾਲ ਉਹ ਪਾਇਆ ਜਾ ਸਕਦਾ ਉਹਨੂੰ। ਅਜਹੂ ਬਲ ਕੇ ਦੁਆਰ ਖਰੋ, ਦੁਆਰ ਮਤਲਬ ਬੂਹੇ ਤੇ। ਕਹਿੰਦੇ ਅਜੇ ਤੱਕ ਉਹ ਆਪਣੇ ਭਗਤ ਰਾਜਾ ਬਲ ਦੇ ਬੂਹੇ ਅੱਗੇ ਖੜਾ ਪਰਮੇਸ਼ਰ। ਇਸ ਸ਼ਬਦ ਦਾ ਭਾਵ ਇਹ ਹੈ ਇਸ ਹੋਰ ਵੀ ਇੱਕ ਥਾਂ 'ਤੇ ਜ਼ਿਕਰ ਆਉਂਦਾ ਹੈ ਲੰਮੇ ਵਾਲਾਂ ਦਾ, ਜਿਵੇਂ ਉਹ ਪਰਮੇਸ਼ਰ ਕਹਿੰਦੇ ਤੇਰੇ ਬੰਕੇ ਲੋਇਨ ਦੰਤ ਰਸਾਲਾ, ਸੋਹਣੇ ਨੱਕ ਜਿਨ ਲੰਬੜੇ ਵਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ, ਸੁਵਰਨ ਢਾਲਾ ਕ੍ਰਿਸ਼ਨ ਮਾਲਾ, ਜਪੋ ਤੁਸੀਂ ਸਹੇਲਿਓ ਜਮ ਦੁਆਰ ਨਾ ਹੋ ਹੋ ਖੜੀਆਂ, ਸਿੱਖ ਸੁਣੋ ਮਹਿਲੀਓ। ਇਉਂ ਵੀ ਜ਼ਿਕਰ ਉਹ ਪਰਮੇਸ਼ਰ ਦਾ ਆਉਂਦਾ। ਇਸ ਸਾਰੇ ਸ਼ਬਦ ਦਾ ਭਾਵ ਕੀ ਹੈ ਇਹ ਸਮਝ ਗਏ ਤਾਂ ਭਾਵ ਇਹ ਹੈ ਵੀ ਸਿਮਰਨ ਭਗਤੀ ਦੀ ਮਹਿਮਾ, ਭਗਤੀ ਕਰਨ ਵਾਲੇ ਦੀ ਜਗਤ ਦੇ ਵਿੱਚ ਸੋਭਾ ਹੁੰਦੀ ਹੈ, ਜਗਤ ਦੇ ਵਿੱਚ ਸੋਭਾ ਹੁੰਦੀ ਹੈ, ਉਸ ਨੂੰ ਕੋਈ ਡਰ ਨਹੀਂ ਵਿਆਪਦਾ। ਪ੍ਰਭੂ ਹਰ ਵੇਲੇ ਉਸ ਦਾ ਸਹਾਈ ਹੁੰਦਾ ਹੈ। ਹਰ ਵੇਲੇ ਜਿਹੜਾ ਕੋਈ ਭਜਨ ਬੰਦਗੀ ਕਰਦਾ ਉਹਦੀ ਪਰਮੇਸ਼ਰ ਅਕਾਲ ਪੁਰਖ ਹਰ ਵੇਲੇ ਉਹਨੂੰ ਸਹਾਈ ਹੁੰਦਾ ਹੈ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਨਤਾਈਆਂ ਹੋ ਗਈਆਂ ਉਹਨਾਂ ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।